ਸੰਗਰੂਰ ਦੇ ਵਿੱਚ ਇੱਥੇ 23 ਉਮੀਦਵਾਰ ਚੋਣ ਮੈਦਾਨ ਵਿੱਚ ਦੇ 1556601 ਵੋਟਰ ਜਿਨ੍ਹਾਂ ਨੇ ਵੋਟ ਕਰਦੀ ਸੀ ਤੇ 4.64 ਫੀਸਦੀ ਇੱਥੇ VOTING ਹੋਈ ਹੈ ਜਿਸ ਦੇ ਵਿੱਚੋ ਜਿਸ ਦਾ ਅੰਦਾਜ਼ਾ 10 ਲੱਖ 6048 ਇੱਥੇ ਨੇ ਵੋਟ ਪਾਈ ਹੈ ਜਿਸ ਦੇ ਵਿੱਚ ਬੀਜੇਪੀ ਦੇ ਅਰਵਿੰਦਰ ਖੰਨਾ ਆਮ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਟ ਇਅਰ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਸੁਬੇਜ ਸਿੰਘ ਮਾਨ ਕਾਂਗਰਸ ਦੇ ਉਮੀਦਵਾਰ ਸੁਖਪਾਸ ਸਿੰਘ ਖੈਰਾ ਅਦੇ ਸ਼੍ਰੋਮਣੀ ਕਾਲੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਇਕਵਾ ਸਿੰਘ ਝੁੰਡਾ ਇੱਕ ਆਯਾਦ ਉਮੀਦਵਾਰ ਬਲਵਿੰਦਰ ਸਿੰਘ ਸੇਖੋਂ ਇਹ ਵੀ ਚੌਂ ਮੈਦਾਨ ਵਿੱਚ ਆਏ ਹੋਏ ਨੇ ਇਹਨਾਂ ਨੂੰ ਇਹ ਵੀ ਵਧੀਆ ਵੋਟਾਂ ਵਿੱਚ ਲੈ ਕੇ ਜਾ ਸਕਦੇ ਨੇ ਇਹ ਵੀ ਜਿਦੇਚ ਆਪਾਂ ਦੇਖਿਆ ਜਾਏ ਪਹਿਲਾਂ ਇਹ ਵੋਟ ਸਾਰੀ ਇਹ ਏਰੀਆ ਵਾਲਾ ਭਗਵੰਤ ਸਿੰਘ ਮਾਨ ਨੇ ਪਹਿਲਾਂ ਦੋ ਵਾਰ ਜਿਮਨੀ ਚੋਣਾ ਪਹਿਲਾ ਚੋਣਾ ਵਿੱਚ ਇਹਦੇ ਹਿੱਸਾ ਲੈ ਕੇ ਪਹਿਲਾਂ ਜਿੱਤ ਚੁੱਕੇ ਨੇ ਉਸ ਤੋਂ ਬਾਅਦ ਸਿਮਰਤ ਸਿੰਘ ਮਾਨ ਐਨਐਲ ਚ ਆ ਕੇ ਇਹਨਾਂ ਨੇ ਵੋਟਾਂ ਜਿੱਤੀਆਂ ਸੀ ਜਿਮਨੀ ਚੋਣਾ ਇਹਨਾਂ ਨੇ ਜਿੱਤੀਆਂ ਸੀ ਜਾਂ ਹੁਣ ਆਉਣ ਵਾਲੇ ਸਮੇਂ ਵਿੱਚ ਦੇਖਦੇ ਹਾਂ ਕਿ ਕੌਣ ਇਸ ਦੇ ਵਿੱਚ ਬਾਜ਼ੀ ਮਾਰਦਾ ਹੈ ਅੰਦਰ VOTING ਸ਼ੁਰੂ ਹੋ ਚੁੱਕੀ ਹੈ ਦੇਖਦੇ ਆਂ ਕੌਣ ਇਸ ਦੇ ਵਿੱਚ ਆ ਕੇ ਬਾਜੀ ਮਾਰਦਾ ਹੈ